ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਇੱਕ ਮੁੱਦਾ ਬਹੁਤ ਜ਼ਿਆਦਾ ਭਖਾਇਆ ਹੋਇਆ। ਭਖਾਉਣ ਵਾਲੇ ਕੌਣ ਨੇ, ਇਹਦੇ ਪ੍ਰਤੀ ਅੱਜ ਮੈਂ ਬੇਝਿਜਕ ਗੱਲਬਾਤ ਤੁਹਾਡੇ ਨਾਲ ਕਰਨੀ ਹੈ, ਧਿਆਨ ਦੇ ਨਾਲ ਸੁਣਿਓ। Bhana Sidhu ਨੂੰ ਪੁਲਿਸ ਨੇ ਅਰੈਸਟ ਕੀਤਾ ਹੋਇਆ, ਤਕਰੀਬਨ ਤਿੰਨ ਚਾਰ ਪਰਚੇ ਉਹਦੇ ਤੇ ਪੈ ਚੁੱਕੇ ਹੈ। ਮੈਂ ਜਿਹੜੀ ਗੱਲਬਾਤ ਕਰਨੀ ਹੈ, ਕੱਲ੍ਹ ਨੂੰ ਉਨੱਤੀ ਜਨਵਰੀ ਨੂੰ Bhana Sidhu ਦੇ ਪਿੰਡ ਕੋਟਦੁਨੇ ਇਕੱਠ ਰੱਖਿਆ ਗਿਆ, ਜਿਸ ਇਕੱਠ ਦੇ ਵਿੱਚ ਕੁਝ ਆਮ ਲੋਕ ਅਤੇ ਕੁਝ ਕਿਸਾਨ ਜਥੇਬੰਦੀਆਂ, ਖਾਲਿਸਤਾਨੀ ਜਿਵੇਂ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਵਰਗੇ ਜਾਂ ਹੋਰ ਮਾਨ ਦੇ ਬੰਦੇ ਪਹੁੰਚਣਗੇ। ਲੱਖਾ ਸਿਧਾਣਾ ਵੀ ਪਹੁੰਚੂਗਾ, ਬਲਕਾਰ ਸਿੰਘ ਜਾਣੀ ਕਿ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਉਹ ਵੀ ਪਹੁੰਚਣਗੇ, ਹੋਰ ਵੀ ਬੰਦੇ ਪਹੁੰਚ ਸਕਦੇ ਆ ਜਿਹੜੇ YouTube ਤੇ ਫੇਸਬੁੱਕਾਂ ਤੇ ਬੋਲਣ ਵਾਲੇ ਨੇ। ਥੋੜ੍ਹੀ ਜਿਹੀ ਗੱਲ ਧਿਆਨ ਦੇ ਨਾਲ ਸੁਣਿਓ। ਹੁਣ ਜਿਹੜਾ ਇਹ ਮੁੱਦਾ ਇਹਨਾਂ ਨੇ ਬਣਾ ਦਿੱਤਾ ਕਿ ਪੰਜਾਬ ਸਰਕਾਰ Bhana Sidhu ਤੇ ਤਸ਼ੱਦਦ ਕਰ ਰਹੀ ਹੈ, ਇਹ ਮੁੱਦਾ ਬਣਾ ਕੇ ਇਹਨੂੰ ਬਹੁਤ ਜ਼ਿਆਦਾ ਹਾਈਲਾਈਟ ਕੀਤਾ ਜਾ ਰਿਹਾ, ਉਭਾਰਿਆ ਜਾ ਰਿਹਾ ਤੇ ਇਲਜ਼ਾਮ ਜਿਹੜੇ ਨੇ ਉਹ ਇਹ ਲੱਗ ਰਹੇ ਨੇ ਕਿ ਜਿਵੇਂ ਬੇਅੰਤ ਸਿੰਘ ਬੁੱਚੜ ਨੇ ਪੰਜਾਬ ਦੇ ਵਿੱਚ ਮੁੰਡੇ ਮਰਵਾਏ ਸੀ, ਮੁੰਡਿਆਂ ਤੇ ਤਸ਼ੱਦਦ ਕੀਤਾ ਸੀ, ਕਿ ਉੱਦਾਂ ਹੀ ਭਗਵੰਤ ਮਾਨ ਮੌਜੂਦਾ ਮੁੱਖ ਮੰਤਰੀ ਕਰ ਰਿਹਾ। ਇਹ ਗੱਲਬਾਤ ਜਾਣੀ ਕਿ ਬਹੁਤ ਵੱਡਾ ਇਸ਼ੂ ਬਣਾ ਕੇ ਇਹ ਪੰਜਾਬ ਦੇ ਵਿੱਚ ਮੁੱਦੇ ਨੂੰ ਉਭਾਰਿਆ ਜਾ ਰਿਹਾ। ਹੁਣ ਥੋੜ੍ਹਾ ਜਿਹਾ ਧਿਆਨ ਦੇ ਨਾਲ ਗੱਲਬਾਤ ਸੁਣਿਓ ਕਿ ਜਿਹੜੇ ਭਾਨੇ ਤੇ ਇਲਜ਼ਾਮ ਲੱਗੇ ਨੇ, ਪਰਚੇ ਪਏ ਨੇ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ। ਸਭ ਤੋਂ ਪਹਿਲਾਂ ਲੱਖਾ ਜਿਹੜਾ ਸਿਧਾਣਾ ਗੈਂਗਸਟਰ ਹੈ, ਉਹ ਇਹ ਚੀਜ਼ਾਂ ਨੂੰ ਉਭਾਰ ਰਿਹਾ। ਬਹੁਤ ਬੰਦੇ ਵਿਰੋਧ ਵਿੱਚ ਵੀਡੀਓ ਪਾਈ ਜਾਂਦੇ ਨੇ, ਬਹੁਤ ਬੰਦੇ ਹੱਕ ਵਿੱਚ ਵੀਡੀਓ ਪਾਈ ਜਾਂਦੇ ਨੇ ਕਿ ਜਿਹੜੀ ਕੁੱਟ ਵਾਲੀ ਵੀਡੀਓ ਹੈਗੀ ਆ, ਤਸ਼ੱਦਦ ਵਾਲੀ ਵੀਡੀਓ ਹੈਗੀ ਆ, ਉਹ ਵਾਕਈ ਭਗਵੰਤ ਮਾਨ ਨੇ ਬਣਾਈ ਹੈ ਜਾਂ ਕੇਵਲ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਇਲਜ਼ਾਮ ਲਾ ਕੇ ਪੰਜਾਬ ਦੇ ਵਿੱਚ ਇੱਕ ਮੂਵਮੈਂਟ, ਇੱਕ ਲਹਿਰ ਖੜ੍ਹੀ ਕੀਤੀ ਜਾ ਰਹੀ ਹੈ। ਇਹ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ, ਮੈਂ ਥੋੜ੍ਹੇ ਸਮੇਂ ਦੇ ਵਿੱਚ ਕੁਝ ਕੁ ਗੱਲਾਂ ਕਰਕੇ ਸਮਾਪਤੀ ਕਰੂੰਗਾ। ਜਦੋਂ ਦੀਪ ਸਿੱਧੂ ਕਿਸਾਨੀ ਅੰਦੋਲਨ ਵਿੱਚ ਆਉਂਦਾ ਹੈ, ਉਦੋਂ ਵੀ ਇਹ ਗੱਲਬਾਤ ਛੇੜੀ ਗਈ ਕਿ ਖਾਲਿਸਤਾਨ ਦੀ ਗੱਲਬਾਤ ਇੱਥੇ ਹੋਵੇ, ਉਹਨੇ ਕਰ ਵੀ ਦਿੱਤੀ ਸੀ। ਸਿਮਰਨਜੀਤ ਮਾਨ ਵੀ ਉੱਥੇ ਪਹੁੰਚਿਆ, ਉਹਨੇ ਵੀ ਇਹ ਗੱਲਬਾਤ ਕਰਤੀ ਸੀ। ਤੇ ਹੁਣ ਜਿਹੜੀ ਗੱਲਬਾਤ Bhana Sidhu ਨੂੰ ਮੋਹਰਾ ਬਣਾ ਕੇ ਲੱਖੇ ਸਿਧਾਣੇ ਵਰਗੇ ਜਾਂ ਮਾਨ ਦਲ ਵਾਲੇ ਕਿਸਾਨ ਜਥੇਬੰਦੀਆਂ ਵਾਲੇ ਕਰ ਰਹੇ ਨੇ, ਤੇ ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ।
ਮੇਰੀ ਜਿਹੜੀ ਆਪਣੀ ਪਰਸਨਲ ਰਾਏ ਹੈਗੀ ਆ, ਮੈਂ ਇਹ ਗੱਲ ਹਿੱਕ ਠੋਕ ਕੇ ਕਹਿਣਾ ਕਿ ਹਰੇਕ ਬੰਦੇ ਦੀ ਵਿਚਾਰਧਾਰਾ ਆਪਣੀ ਹੁੰਦੀ ਹੈ। ਵਿਚਾਰਧਾਰਾ ਦੇ ਮੁਤਾਬਕ ਗੱਲ ਕਰਨੀ ਚਾਹੀਦੀ ਹੈ ਤੇ ਤੁਹਾਨੂੰ ਗੱਲ ਕਰਨ ਦਾ ਹੱਕ ਹੋਣਾ ਚਾਹੀਦਾ ਹੈ। ਪਰ ਇਹ ਜ਼ਰੂਰੀ ਹੋ ਗਿਆ ਕਿ ਜਿਹੜੇ ਲੋਕਾਂ ਨੇ ਦੋ ਸਾਲ ਪਹਿਲਾਂ ਸਰਕਾਰ ਚੁਣੀ ਹੈ, ਉਹਨਾਂ ਨੇ ਕੀ ਸੋਚਿਆ ਸੀ ਕਿ ਬਦਲਾਅ ਲੈ ਕੇ ਆਉਣਾ ਹੈ। ਸਰਕਾਰ ਬਣੀ ਨੂੰ ਤਕਰੀਬਨ ਦੋ ਸਾਲ ਹੋਏ ਨੇ, ਤਿੰਨ ਸਾਲ ਹਾਲੇ ਬਾਕੀ ਨੇ। ਜਿਹੜਾ ਹਾਈ ਲੈਵਲ ਤੇ ਰੌਲਾ ਪੈ ਰਿਹਾ ਹੈ ਉਹ ਇਹ ਹੈਗਾ ਕਿ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਜਿਹੜੀ ਸਰਕਾਰ ਹੈ ਦੁਬਾਰਾ ਤੀਜੀ ਵਾਰ ਬੀਜੇਪੀ ਦੀ ਰਿਪੀਟ ਹੋ ਰਹੀ ਹੈ। ਇਹ ਸੱਚਾਈ ਹੈ। ਇੱਕ ਇੱਥੇ ਮੈਂ ਹੋਰ ਗੱਲ ਕਹਿਣੀ ਹੈ, ਕਿਸਾਨੀ ਅੰਦੋਲਨ ਦੇ ਵਿੱਚੋਂ ਝਾੜੂ ਪਾਰਟੀ ਦੀ ਸਰਕਾਰ ਕੱਢੀ ਗਈ, ਯਾਨੀ ਕਿ ਝਾੜੂ ਪਾਰਟੀ ਦੀ ਸਰਕਾਰ ਬਣੀ। ਇਹ ਬਹੁਤ ਵੱਡੇ ਵੱਡੇ ਵਿਦਵਾਨ, ਬੁੱਧੀਜੀਵੀ, ਵੱਡੇ ਵੱਡੇ ਜਰਨਲਿਸਟ ਬੰਦੇ ਇਹ ਕਹਿੰਦੇ ਆ, ਇਹ ਸੱਚਾਈ ਵੀ ਹੈ। ਤੇ ਜਦੋਂ ਤੁਸੀਂ ਪੰਜਾਬ ਦੇ ਵਿੱਚ ਬੀਜੇਪੀ ਦੀ ਗੱਲ ਕਰਦੇ ਹੋ, ਉਦੋਂ ਇਹ ਵੀ ਕਿਆਸ ਰਾਈਆਂ ਨੇ ਕਿ ਬੀਜੇਪੀ ਦੇ ਪੈਰ ਪੰਜਾਬ ਦੇ ਵਿੱਚ ਲੱਗ ਨਹੀਂ ਸਕਦੇ, ਬੀਜੇਪੀ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸਟੈਂਡ ਨਹੀਂ ਕਰ ਸਕਦੀ। ਇਹ ਵੀ ਕਿਆਸ ਰਾਈਆਂ ਜਿਹੜੇ ਲੋਕ ਲਾ ਰਹੇ ਆ। ਪਰ ਇੱਕ ਗੱਲ ਧਿਆਨ ਦੇ ਨਾਲ ਸੁਣਿਓ, ਪੰਜਾਬ ਦੇ ਵਿੱਚੋਂ ਹੁਣ ਜਿਹੜੀ ਬੀਜੇਪੀ ਦੇ ਹੱਕ ਵਿੱਚ ਗੱਲਬਾਤ ਹੋ ਰਹੀ ਹੈ, ਤਕਰੀਬਨ ਤਕਰੀਬਨ ਅੱਸੀ ਪਰਸੈਂਟ ਉਹ ਸੱਚ ਹੈ। ਹਾਲਾਂਕਿ ਕੁਝ ਬੰਦੇ ਇਹ ਕਹਿੰਦੇ ਸੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਨਹੀਂ ਆਉਣੀ, ਉਦੋਂ ਬਾਅਦ ਵਿੱਚ ਆ ਸਕਦੀ ਹੈ, ਯਾਨੀ ਕਿ ਦਸ ਸਾਲ ਹਲੇ ਬੀਜੇਪੀ ਨੂੰ ਪੰਜਾਬ ਵਿੱਚ ਸਰਕਾਰ ਬਣਾਉਣ ਵਾਸਤੇ ਲੱਗ ਸਕਦੇ ਆ, ਇਹ ਕਿਆਸ ਰਾਈਆਂ ਸੀ। ਪਰ ਜਿਹੜੀ ਹੁਣ ਪੰਜਾਬ ਦੇ ਵਿੱਚ ਰਾਜਨੀਤੀ ਹੋ ਰਹੀ ਹੈ ਰਲ ਮਿਲ ਕੇ, ਹਰੇਕ ਪੰਜਾਬ ਦਾ ਜਿਹੜਾ ਸੱਤਾ ਤੋਂ ਬਾਹਰ ਲੀਡਰ ਉਹ ਇਹ ਚਾਹੁੰਦਾ ਕਿ ਪੰਜਾਬ ਦੀ ਮੁੱਖ ਮੰਤਰੀ ਦੀ ਕੁਰਸੀ ਜਾਂ ਪੰਜਾਬ ਦੀ ਸੱਤਾ ਸਾਡੇ ਕੋਲੇ ਹੋਵੇ। ਇਹ ਬਹੁਤ ਵੱਡਾ ਸੱਚ ਹੈ। ਜਿਹੜਾ ਕੱਲ੍ਹ ਨੂੰ ਪਿੰਡ ਕੋਟਦੁਨੇ ਉਨੱਤੀ ਤਰੀਕ ਨੂੰ, ਉਨੱਤੀ ਜਨਵਰੀ ਨੂੰ ਇਕੱਠ ਰੱਖਿਆ ਗਿਆ ਹੈ, ਇੱਥੋਂ ਇਹ ਲੱਗ ਰਿਹਾ ਕਿ ਭਗਵੰਤ ਮਾਨ ਤੇ ਪੂਰਾ ਇਲਜ਼ਾਮ ਲਾ ਕੇ ਕਿ ਭਗਵੰਤ ਮਾਨ ਮੁੱਖ ਮੰਤਰੀ ਬੇਅੰਤ ਸਿੰਘ ਦੀ ਤਰ੍ਹਾਂ ਰਵੱਈਆ ਅਪਣਾ ਰਿਹਾ, ਉੱਦਾਂ ਇਲਜ਼ਾਮ ਲਾ ਕੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਮੁੰਡਿਆਂ ਤੇ ਤਸ਼ੱਦਦ ਹੋ ਰਿਹਾ।
ਇਹ ਪੂਰਾ ਤਾਣਾ ਬਾਣਾ ਤਕਰੀਬਨ ਜਿਹੜੇ ਸਿਆਸੀ ਲੀਡਰ ਨੇ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਖਸੁੱਟਿਆ, ਉਹਨਾਂ ਨੇ ਬੁਣ ਦਿੱਤਾ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਹੁਣ ਇਸ਼ੂ ਇਹੀ ਹੈ, Bhana Sidhu ਤੇ ਪਰਸਨਲ ਪਰਚੇ ਨੇ ਕਿ ਜਿਹੜੀਆਂ ਉਹਨੇ ਗਾਲੀ ਗਲੋਚ ਕੁੜੀਆਂ ਦੇ ਨਾਲ ਤੇਰੀ ਜ਼ਬਾਨ ਖਿੱਚ ਲੂੰ ਏਜੰਟਾਂ ਰਾਹੀਂ ਪੈਸੇ ਦਬਾਉਣ ਦੇ ਮਸਲੇ ਦੇ ਵਿੱਚ ਕੀ ਇਹ ਹੋਇਆ ਨਹੀਂ? ਜਿਹੜੇ ਪਰਚੇ ਪਏ ਨੇ, ਭਾਵੇਂ ਉਹ ਝੂਠੇ ਨੇ ਸੱਚੇ ਨੇ, ਇਹ ਤਾਂ ਹਜੇ ਆਉਣ ਵਾਲਾ ਸਮਾਂ ਦੱਸੂਗਾ, ਪਰ ਉਹਦੇ ਪਰਸਨਲ ਇਹ ਜਿਹੜੇ ਪਰਚੇ ਪਏ ਹੋਏ ਆ, ਸਰਕਾਰ ਦੇ ਨਾਲ ਉਹਦਾ ਕੀ ਸੰਬੰਧ ਹੈ? ਬਾਕੀ Bhana Sidhu ਨੇ ਪੰਜਾਬ ਦੇ ਲਈ ਕਿਹੜਾ ਇਹੋ ਜਿਹਾ ਮੁੱਦਾ ਚੁੱਕਿਆ ਜਿੱਥੇ ਪੰਜਾਬ ਸਰਕਾਰ ਨੂੰ ਦਬਾਉਣ ਵਾਸਤੇ ਇਹ ਕੋਸ਼ਿਸ਼ ਕਰਨੀ ਪਈ ਕਿ ਉਹ ਪੰਜਾਬ ਸਰਕਾਰ ਦੀ ਅੱਖ ਵਿੱਚ ਰੜਕਦਾ ਸੀ? ਇਹੋ ਜਿਹਾ ਕਿਹੜਾ ਮੁੱਦਾ ਸੀ ਜਿਹੜਾ Bhana Sidhu ਨੇ ਚੱਕਿਆ ਸੀ? ਜੇ ਏਜੰਟਾਂ ਤੋਂ ਪੈਸੇ ਦਬਾਉਣ ਦੀ ਗੱਲਬਾਤ ਕੀਤੀ ਹੈ ਤਾਂ ਉਹਦੇ ਰਾਹੀਂ ਉਹਨੇ ਪੈਸੇ ਲਏ ਨੇ, ਉਹਨੇ ਫਿਰੌਤੀਆਂ, ਉਹਨੇ ਧਮਕਾ ਕੇ ਲੋਕਾਂ ਨੂੰ ਬਲੈਕ ਬਲੈਕਮੇਲ ਕਰਕੇ ਇਹ ਪੈਸੇ ਲਏ ਨੇ। ਪਰ ਜਿਹੜਾ ਕੱਲ੍ਹ ਨੂੰ ਹੋਣ ਵਾਲਾ ਇਕੱਠ ਹੈ ਨਾ, ਮੈਂ ਜਮਾਂ ਸਿਰੇ ਤੇ ਇਹ ਗੱਲ ਮੁਕਾ ਦਿੰਦਾ ਕਿ ਬੀਜੇਪੀ ਲਈ ਪੰਜਾਬ ਦੇ ਵਿੱਚ ਇਹ ਲੋਕ ਰਾਹ ਪੱਧਰਾ ਕਰ ਰਹੇ ਨੇ। ਮੈਨੂੰ ਲੱਗਦਾ ਸੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਆਉਣੀ ਨਹੀਂ। ਹੁਣ ਮੈਂ ਇਹ ਗੱਲ ਗਰੰਟੀ ਨਾਲ ਕਹਿਣਾ, ਬਹੁਤੇ ਲੋਕਾਂ ਨੇ ਮੈਨੂੰ ਆਰ ਐਸ ਐਸ ਦਾ, ਪੰਜਾਬ ਦੇ ਵਿੱਚ ਬੀਜੇਪੀ ਦਾ ਪਤਾ ਨਹੀਂ ਕੀ ਕੋਈ ਟੈਗ ਲਾਉਣੇ ਨੇ, ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਤੇ ਨਾ ਅਸੀਂ ਮਤਲਬ ਰੱਖਦੇ ਹਾਂ। ਮੈਨੂੰ ਲੱਗਦਾ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਹੁਣ ਇਲੈਕਸ਼ਨ ਹੋ ਰਹੀ ਹੈ, ਲੋਕ ਸਭਾ ਦੀ ਹੋਣੀ ਹੈ, ਉਹਦੇ ਵਿੱਚ ਵੀ ਬੀਜੇਪੀ ਤਕਰੀਬਨ ਤਕਰੀਬਨ ਪੰਜਾਬ ਦੇ ਵਿੱਚ ਪੂਰੀ ਵਧੀਆ ਤਰੀਕੇ ਦੇ ਨਾਲ ਪੈਰ ਜਮਾ ਲੂਗੀ। ਤੇਰਾਂ ਸੀਟਾਂ ਨੇ ਲੋਕ ਸਭਾ ਦੀਆਂ, ਮੈਂ ਗਰੰਟੀ ਨਾਲ ਕਹਿਣਾ ਤਕਰੀਬਨ ਤਕਰੀਬਨ ਸੱਤ ਅੱਠ ਸੀਟਾਂ ਬੀਜੇਪੀ ਲੈ ਕੇ ਜਾਊ, ਜਿਹੜਾ ਜਲੂਸ ਅਸੀਂ ਪੰਜਾਬ ਦਾ ਕੱਢ ਰਹੇ ਹਾਂ। ਔਰ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਪੰਜਾਬ ਦੀ ਸਰਕਾਰ ਬਣਨੀ ਆ ਨਾ, ਉਹ ਬੀਜੇਪੀ ਦੀ ਬਣ ਚੁੱਕੀ ਆ, ਅੱਜ ਲਿਖਾ ਕੇ ਲੈ ਲਓ। ਇਹ ਵੀਡੀਓ ਸਾਂਭ ਕੇ ਰੱਖ ਲਓ ਜਿਹੜੀ ਮੈਂ ਗੱਲ ਕਹੀ ਹੈ। ਉਹਦਾ ਕਾਰਨ ਹੈ ਕਿ ਸੱਚ ਕੁਝ ਹੋਰ ਹੈ, ਝੂਠ ਕੁਝ ਹੋਰ ਹੈ। ਅਸੀਂ ਇੱਕ ਛੋਟੇ ਜਿਹੇ ਬੰਦੇ ਤੇ ਪਰਚਾ ਪਿਆ, ਉਹਨੂੰ ਇਸ਼ੂ ਬਣਾ ਕੇ ਪੰਜਾਬ ਸਰਕਾਰ ਤਸ਼ੱਦਦ ਕਰਦੀ ਹੈ, ਇਹ ਗੱਲਾਂ ਬਾਤਾਂ ਕਰਕੇ, ਇਲਜ਼ਾਮਬਾਜ਼ੀ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਾਂ। ਇਹ ਮੇਰੀ ਗੱਲ ਚੇਤੇ ਰੱਖ ਲਿਓ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਕਮੈਂਟਾਂ ਦੇ ਵਿੱਚ ਤੁਸੀਂ ਗਾਲਾਂ ਕੱਢਣੀਆਂ ਹੁੰਦੀਆਂ ਨੇ, ਜਿਹੜੇ ਗਾਲਾਂ ਕੱਢਣ ਵਾਲੇ ਕੱਢ ਲਿਓ, ਪਰ ਜਿਹੜੇ ਸਮਝਣ ਵਾਲੇ ਨੇ ਨਾ, ਉਹ ਸਮਝ ਜਾਣਗੇ। ਜਿਹੜਾ ਕੱਲ੍ਹ ਨੂੰ ਇਕੱਠ ਹੋਊਗਾ ਨਾ Bhana Sidhu ਦੇ ਪਿੰਡ, ਚੇਤੇ ਰੱਖਿਓ, ਉਹ ਇਕੱਠ ਬੀਜੇਪੀ ਦਾ ਰਾਹ ਪੱਧਰਾ ਕਰ ਦੂਗਾ ਕੱਲ੍ਹ ਨੂੰ, ਗਰੰਟੀ ਦੇ ਨਾਲ ਮੈਂ ਗੱਲ ਕਹਿ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।